ਵੇਰੀਫਾਈ ਕਰੀ ਨਾ ਤੇ ਹੱਜੇ ਬੰਦੀ ਕਾਰਵਾਈ ਕਰੋ ਵੈਰੀਫਾਈ ਨਹੀਂ ਇੰਨੇ ਧੋਖੇ ਨਾਲ ਕਾਗਜ਼ਾਂ ਲਈ ਕਾਗਜ਼ ਗੁਰਦੁਆਰੇ ਚ ਦਿੱਤੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ ਕਿ ਜਿੰਨਾ ਤੱਕ ਕਲਾਸ ਨਹੀਂ ਹੋਇਆ ਹੋਇਆ ਵਿਆਹ ਨਹੀਂ ਕਰਾ ਸਕਦਾਗਾ ਇਹਨੇ ਵਿਆਹ ਕਰਾਇਆ ਕਿ ਇੱਥੇ ਫਿਰਦੇ ਨੇ ਮੈਨੂੰ ਧਮਕੀਆਂ ਵੀ ਆ ਰਹੀਆਂ ਫੇਕ ਆਈਡੀ ਤੇ ਕੋਈ ਵੀ ਜਾਣੇ ਨੂੰ ਨੁਕਸਾਨ ਹੋਣ ਦਾਗਾ ਜ਼ਿੰਮੇਵਾਰ ਹੋਣਗੇ ਡੀਐਸਪੀ ਸਾਹਿਬ ਅਗੇ ਕ੍ਰਾਈਮ ਰਿਪੋਰਟ ਦੇਗੇ ਜੇ ਤੁਹਾਨੂੰ ਕੋਈ ਲੱਗਦਾ ਕੋਈ ਕੋਈ ਡਾਕੂਮੈਂਟ ਹੈਗਾ ਉਹ ਦੇ ਦਿਓ ਬੰਦ ਕਰਵਾ ਦੇ ਕੋਈ ਨਹੀਂ ਮੈਂ ਪਸਾਰੇ ਕਾਗਜ਼ ਨੇ ਜਿਹੜੇ ਬੰਦ ਅੱਜ ਹੀ ਪਰਚਾ ਕੱਟੋ ਸਰਨੀ ਤਾਂ ਮੈਨੂੰ ਘਰੇ ਜੇ ਬੇਟੀਆਂ ਤੇ ਨਾਲ ਮੈਂ ਪ੍ਰਦਰਸ਼ਨ ਕਰੂੰਗਾ ਵੈਰੀਫਾਈ ਕਰ ਲੈਣੇ ਆਂ ਵੇਰੀਫਾਈਟ ਕਰਨੇ ਪੜੇ ਨੇ ਮੇਰੇ ਕੋ ਪ੍ਰੂਫ ਨੇ ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ ਪਿਛਲੀ ਵਾਰੀ ਵੀ ਜਦੋਂ ਚਿੱਟਾ ਭੇਜਦੇ ਸੀ ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਾਰੇ ਵੇਖਦੇ ਨੇ ਤੁਸੀਂ ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਤੁਹਾਡੀ ਕਰਵਾਈ ਹੋਈ ਆਖਰੀ ਵਾਰ ਤੁਸੀਂ ਮੁੜ ਕੇ ਜਦੋਂ ਕੋਈ ਖਰਾar ਹੋ ਗਿਆ ਕੋਰਟ ਦੇ ਵਿੱਚ ਮੈਂ ਚਿੱਪੜ ਮਾਰ ਕੇ ਮੁੜ ਕੇ ਤੁਸੀਂ ਫੋਨ ਕਰਦੇ ਰਹੇ ਜੀ ਬਲਵਿੰਦਰ ਸਿੰਘ ਹੈਗਾ ਕਿੱਥੇ ਹੈਗਾ ਕੋਈ ਗੱਲ ਨਹੀਂ ਤੁਸੀਂ ਉਹਨਾਂ ਦੇ ਮੂੰਹ ਮੂੰਹ ਛੱਡੋ ਜਾਂ ਆਪਾਂ ਕਰ ਲੈਂਦੇ ਹਾਂ ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਾਰਾ ਸਾਰਾ ਹੀ ਪੈਲ ਹੋ ਗਿਆ ਨਾ ਕਿਵੇਂ ਦੇਣਾ ਮੇਰਾ ਕਾਰਖਾਨਾ ਹੋਇਆ ਸਾਰਾ ਮੈਂ ਤੇ ਚਲ ੱੱਕੇ ਖਾਂਦੀ ਹੁੰਦੀ ਆ ਸੁਣੋ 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 ਆ ਮੈਟਨਾ ਆਪਾਂ ਦੇਖ ਲੈਨੇ ਵੇ ਦਿੱਲੀ ਪਾਜ ਜਾਣਾ ਸਾਰ ਇਹਨਾਂ ਨੇ ਅੱਜ ਦਿੱਲੀ ਜਾਣਾਗਾ ਸ਼ਾਮ ਨੂੰ ਉਹਤੇ ਕਮਰਾ ਬੁੱਕ ਕਰ ਰੱਖਿਆਗਾ ਇਹਨਾਂ ਨੇ ਚਲੋ ਆਪਾਂ ਟੀਪੀ ਨੂੰ ਮਰਵਾ ਲੈਂਦੇ ਆ ਠੀਕ ਹੈ ਜੀ ਅੱਗੇ ਸ੍ਰੀ ਦਾਸ ਜੀ ਇੱਕ ਮੜਾ ਦਾਗੋ ਵੀ ਸ਼ਿਕਾਇਤ ਮਿਲੀ ਐ ਅਸੀਂ ਅੱਗੇ ਫਾਰਵਰਡ ਕਰ ਰਹੇ ਹਾਂ ਉਹ ਮੈਂ ਤਾਂ ਕੀ ਦੱਸੂਗਾ ਨਹੀਂ ਨਹੀਂ ਉਹ ਉਹ ਜੋ ਇਹਨਾਂ ਨੇ ਪਾਤੀ ਨਾ ਉਧਰ ਵੀ ਪਾਤੀ ਤੇ ਉਧਰ ਵੀਮਨ ਕਮਿਸ਼ਨ ਬੁਲਾਈ ਐ ਇਹਨਾਂ ਨੇ ਪਲੀਜ਼ ਮੈਂ ਤੁਹਾਨੂੰ ਮੰਨੂ ਨਹੀਂ ਤੁਸੀਂ ਕੁਝ ਨਹੀਂ ਨਹੀਂ ਤੁਸੀਂ ਸਬੂਤ ਮੇਰੇ ਕੋਲ ਹੈਗੇ ਨੇ ਮੈਂ ਤੁਹਾਨੂੰ ਦਿਖਾਨੀ ਆ ਸਾਰਿਆਂ ਨੂੰ ਆ ਦੇਖੋ ਸ਼ਿਕਾਇਤ ਕਰਨਾ ਹੈ ਸ਼ਿਕਾਇਤ ਕਰਨਾ ਹੈ ਕਹਿੰਦੇ ਕੋਰਟ ਵਿੱਚ ਜਾਓ ਕੱਲ ਇਹਨਾਂ ਨੇ ਮੈਰਿਜ ਕਰਾਈ ਐ ਗੁਰਦਵਾਰੇ ਚ ਕਿੱਲੇ ਪਰਮਿਸ਼ਨ ਦਿੱਤੀ ਐ ਇਹਨਾਂ ਨੂੰ ਵੀ ਇਹ ਵਿਆਹ ਕਰਾਉਣ ਕਿਹੜੇ ਗੁਰੂ ਘਰ ਵਾਲੇ ਕਹਿੰਦੇ ਨੇ ਵੀ ਕਰਾ ਲਓ ਤੁਸੀਂ ਵਿਆਹ ਮੇਰੇ ਨਾਲ ਨਜਾਇੰਦਾ ਕੋਈ ਡਿਵੋਰਸ ਨਹੀਂ ਹੋਇਆ ਕੁਛ ਨਹੀਂ ਹੋਇਆਗਾ ਕਿਸੇ ਨੂੰ ਤਾਂ ਲੈਣਾ ਆ ਕਿਸੇ ਦੇ ਕਹਿੰਦੇ ਥੋੜਾ ਨਹੀਂ ਸਰ ਕੀ ਨਾਮ ਲਪਣਾ ਹੈ ਮੇਰਾ ਨਾਮ ਰਮਨਦੀਪ ਸਿੰਘ ਹੈ ਜੀ ਮੈਂ ਰੀਡਰੈਸਪੀ ਸਾਹਿਬ ਦਾ ਕੀ ਕਹਿਣਾ ਚਾਹੁੰਗਾ ਕਿ ਮੈਂ ਲਾਈ ਸੀ ਬਸ ਇਹਨਾਂ ਨੇ ਗੁਰਮੀਤ ਕੋਲ ਆਏ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਉਹ ਵੈਰੀਫਾਈ ਕਰਕੇ ਬੰਦ ਕਾਨੂੰਨੀ ਕਰਵਾਈ ਹੋ ਗਈ ਜੀ